ਪੰਜਾਬ ਦੇ ਸਾਰੇ ਸਰਕਾਰੀ ਅਤੇ ਪ੍ਰਾਈਵੇਟ ਸਕੂਲ ਕਾਲਜ 12 ਮਈ ਤੋਂ ਆਮ ਦੀ ਤਰ੍ਹਾਂ ਖੁੱਲ੍ਹ ਜਾਣਗੇ। ਇਸ ਗੱਲ ਦਾ ਪ੍ਰਗਟਾਵਾ ਪੰਜਾਬ ਦੇ ਸਿੱਖਿਆ ਅਤੇ ਲੋਕ ਸੰਪਰਕ ਮੰਤਰੀ ਹਰਜੋਤ ਸਿੰਘ ਬੈਂਸ ਨੇ SANDHU TV ਨਾਲ ਗੱਲਬਾਤ ਕਰਦਿਆਂ ਕੀਤਾ। ਉਹਨਾਂ ਕਿਹਾ ਕਿ
ਮੈਂ ਦਿਲੋਂ ਸਲੂਟ ਕਰਦਾ ਆਪਣੇ ਸਾਰੇ ਹੀ ਫੌਜੀ ਵੀਰਾਂ ਨੂੰ, ਪਰ ਹਜੇ ਵੀ ਜਿਹੜੇ ਹਾਲਾਤ ਹੈ ਉਹ ਤਣਾਅਪੂਰਨ ਨੇ। ਇਸ ਕਰਕੇ ਸਾਡੇ ਵੱਲੋਂ ਇੱਕ ਆਪਰੇਸ਼ਨ ਅਭਿਆਸ ਦੀ ਸ਼ੁਰੂਆਤ ਕੀਤੀ ਜਾ ਰਹੀ ਹੈ ਸਾਡੇ ਜ਼ਿਲ੍ਹੇ ਦੇ ਵਿੱਚ, ਜਿਸ ਦੇ ਵਿੱਚ ਮੈਂ ਆਪਣੇ ਨੌਜਵਾਨ ਵੀਰਾਂ ਨੂੰ ਬੇਨਤੀ ਕਰੂੰਗਾ ਕਿ ਆਓ, ਵੱਡੀ ਤਾਦਾਦ 'ਚ ਆਓ, ਆਪਣੇ ਆਪ ਨੂੰ ਆਪਾਂ ਆਫਰ ਕਰੀਏ ਆਪਣੇ ਦੇਸ਼ ਦੇ ਲਈ, ਆਪਣੇ ਵਤਨ ਦੇ ਲਈ, ਆਪਣੀ ਮਿੱਟੀ ਦੇ ਲਈ ਕਿ ਸਿਵਲ ਡਿਫੈਂਸ ਦੇ ਵਿੱਚ, ਤਾਂ ਕਿ ਕੱਲ੍ਹ ਨੂੰ ਕਿਤੇ ਵੀ ਕਦੀ ਜ਼ਰੂਰਤ ਪੈਂਦੀ ਹੈ, ਅਗਰ ਹਾਲਾਤ ਵਿਗੜਦੇ ਦੁਬਾਰਾ, ਕਿ ਆਪਾਂ ਪਾਕਿਸਤਾਨ ਤੇ ਭਰੋਸਾ ਨਹੀਂ ਕਰ ਸਕਦੇ। ਕੱਲ੍ਹ ਵੀ ਆਪਾਂ ਦੇਖਿਆ ਕਿ ਕਿਵੇਂ ਸੀਜ਼ਫਾਇਰ ਤੋਂ ਬਾਅਦ ਦੁਬਾਰਾ ਉਹਨੇ ਜਿਹੜਾ ਹੈ ਅਟੈਕ ਕਰਨ ਦੀ ਕੋਸ਼ਿਸ਼ ਕੀਤੀ। ਤਾਂ ਹੁਣ ਅਗਲੀ ਤਿਆਰੀ ਨੂੰ ਦਰੁਸਤ ਕਰਨ ਦੇ ਲਈ ਆਪਾਂ ਆਪਣੇ ਆਪ ਨੂੰ ਆਫਰ ਕਰੀਏ। ਕੱਲ੍ਹ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਵਿਰਾਸਤ ਖਾਲਸਾ ਦਾ ਜਿਹੜਾ ਆਡੀਟੋਰੀਅਮ ਹੈ, ਤਰੀਕ 12 ਮਈ, ਸਮਾਂ 11 ਵਜੇ ਤੁਸੀਂ ਪਹੁੰਚੋ। ਤੁਹਾਨੂੰ ਉੱਥੇ ਬੇਸਿਕ ਟ੍ਰੇਨਿੰਗ ਦਿੱਤੀ ਜਾਊਗੀ, ਤੁਹਾਨੂੰ ਐਨਰੋਲ ਕੀਤਾ ਜਾਊਗਾ, ਤੁਹਾਡਾ ਨਾਮ, ਪਤਾ, ਮੋਬਾਈਲ ਨੰਬਰ ਲਿਖਿਆ ਜਾਊਗਾ, ਤਾਂ ਕਿ ਜਦੋਂ ਵੀ ਕਦੇ ਵੀ ਕਿਤੇ ਵੀ ਲੋੜ ਪੈਂਦੀ ਹੈ ਤਾਂ ਤੁਹਾਨੂੰ ਇੱਕ ਵਾਸਤੇ ਬੁਲਾਇਆ ਜਾ ਸਕੇ। ਤਾਂ ਮੈਂ ਆਪਣੇ ਇਲਾਕੇ ਦੇ ਸਾਰੇ ਨੌਜਵਾਨ ਵੀਰਾਂ ਨੂੰ ਬੇਨਤੀ ਕਰੂੰਗਾ, ਪਰਸੋਂ ਇਸ ਤੋਂ ਬਾਅਦ ਆਪਾਂ ਨੰਗਲ ਵੀ ਰੱਖਾਂਗੇ, ਪਰ ਕੱਲ੍ਹ ਮੇਰੀ ਸ਼੍ਰੀ ਅਨੰਦਪੁਰ ਸਾਹਿਬ ਤੇ ਆਸ-ਪਾਸ ਦੇ ਇਲਾਕੇ ਦੇ ਪਿੰਡਾਂ ਦੇ ਨੌਜਵਾਨਾਂ ਨੂੰ ਬੇਨਤੀ ਹੈ, ਆਓ ਆਪਾਂ ਆਪਣੇ ਦੇਸ਼ ਨੂੰ ਆਪਣਾ ਜਿਹੜਾ ਹੈ ਸੇਵਾਵਾਂ ਦੇਣ ਲਈ ਆਪਣੇ ਜਿਹੜਾ ਹੈ ਨਾਮ ਜ਼ਰੂਰ ਰਜਿਸਟਰ ਕਰੀਏ। ਧੰਨਵਾਦ।